ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ Brar Family Vlog ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਨਵੀਂ ਅਪਡੇਟ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਦੇਖੋ ਜੀ, ਹੁਣ ਤਾਂ ਕੋਈ ਵੀ ਮਹਿਕ ਭੈਣ ਬਾਰੇ ਦੱਸਣ ਵਾਲੀ ਕੋਈ ਖਾਸ ਗੱਲ ਨਹੀਂ ਗੀ, ਕਿਉਂਕਿ ਮਹਿਕ ਭੈਣ ਬਾਰੇ ਸੋਸ਼ਲ ਮੀਡੀਆ ਦੇ ਉੱਪਰ ਹਰ ਇੱਕ ਚੈਨਲ ਦੇ ਉੱਪਰ ਵੀਡੀਓ ਵਾਇਰਲ ਹੋ ਚੁੱਕੀਆਂ। ਮੈਂ ਵੀ ਉਹਨਾਂ ਚੈਨਲ ਵਾਲਿਆਂ ਦੇ ਵਿੱਚੋਂ ਇੱਕ ਹਾਂ। ਮੈਂ ਪਲੀਜ਼ ਮੈਂ ਮਹਿਕ ਭੈਣ ਨੂੰ ਹੱਥ ਜੋੜ ਕੇ ਬੇਨਤੀ ਕਰੂੰਗੀ ਵੀ ਕਿ ਮਹਿਕ ਭੈਣ, ਤੁਸੀਂ ਜੋ ਵੀ ਗੱਲ ਹੈ ਸੋਸ਼ਲ ਮੀਡੀਆ ਤੇ ਜੇ ਤੁਸੀਂ ਆਪਣਾ ਚੈਨਲ ਬਣਾ ਕੇ ਗੱਲ ਸ਼ੇਅਰ ਤੁਸੀਂ ਆਪਣੀ ਟੈਨਸ਼ਨ ਦੀ ਕਰ ਸਕਦੇ ਆ, ਤਾਂ ਤੁਸੀਂ ਆਪਣੇ ਘਰ ਦੀ ਵੀ ਕਰ ਸਕਦੇ ਹੋ ਭੈਣੇ। ਘਰ ਦੇ ਵਿੱਚ ਪ੍ਰੋਬਲਮ ਤਾਂ ਭੈਣੇ ਹਰ ਇੱਕ ਦੇ ਹੁੰਦੀ ਆ, ਜੇ ਉਹ ਘਰ ਦੀ ਗੱਲ ਘਰ ਦੇ ਵਿੱਚ ਨਿਬੜ ਜਾਵੇ ਤਾਂ ਉਹ ਠੀਕ ਹੁੰਦੀ ਆ। ਪਰ ਜੇ ਸੋਸ਼ਲ ਮੀਡੀਆ ਤੇ ਤੁਸੀਂ ਆਪਣਾ ਚੈਨਲ ਬਣਾ ਕੇ ਤੁਸੀਂ ਆਪਣੀ ਟੈਨਸ਼ਨ ਟੈਨਸ਼ਨ ਦੇ ਪ੍ਰਤੀ ਸਾਨੂੰ ਦੱਸਿਆ, ਤਾਂ ਪਲੀਜ਼ ਤੁਸੀਂ ਅੱਗੇ ਵੀ ਦੱਸੋ ਤੁਹਾਡੀ ਫੈਮਿਲੀ ਦੇ ਵਿੱਚ ਕੋਈ ਗੱਲਬਾਤ ਜਾਂ ਕੋਈ ਵੀ ਗੱਲਬਾਤ ਨਹੀਂ ਗੀ। ਦੇਖੋ, ਸਾਨੂੰ ਸੱਚ ਜਾਂ ਝੂਠ ਬਾਰੇ ਕੁਛ ਵੀ ਨਹੀਂ ਪਤਾ। ਪਲੀਜ਼ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਭੈਣੇ, ਜੋ ਵੀ ਗੱਲ ਆ ਤੁਸੀਂ ਆਪਣੀ ਜ਼ਬਾਨ ਦੇ ਵਿੱਚੋਂ ਆਪਣੇ ਚੈਨਲ ਦੇ ਉੱਪਰ ਜ਼ਰੂਰ ਦੱਸੋ, ਤਾਂ ਕਿ ਤੁਹਾਡੇ ਪ੍ਰਤੀ ਸਾਰੇ ਚੈਨਲਾਂ ਵਾਲਿਆਂ ਵੱਲੋਂ ਵੀਡੀਓ ਬਣਾਉਣੀਆਂ ਬੰਦ ਹੋ ਸਕਣ। ਠੀਕ ਹੈ ਜੀ। ਇੱਥੇ ਮਹਿਕ ਭੈਣ ਨਾਲ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਹੀ ਲਿਆ ਹੋਊਗਾ ਵੀ ਮਹਿਕ ਭੈਣ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਆ। ਉਹਨਾਂ ਦੀ ਆਵਾਜ਼ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਆ ਔਰ ਸਿਹਤ ਦੇ ਵਿੱਚ ਵੀ ਫਰਕ ਆ। ਇੱਥੇ ਉਹ ਆਪਣੇ ਬ੍ਰੇਨ ਪ੍ਰਤੀ ਜਿਹੜੀਆਂ ਪ੍ਰੋਬਲਮਾਂ ਆਈਆਂ ਸੀ, ਉਹਨਾਂ ਪ੍ਰਤੀ ਆਪਾਂ ਨੂੰ ਦੱਸ ਰਹੇ ਸੀ ਔਰ ਦੱਸ ਰਹੇ ਸੀ ਵੀ ਡਾਕਟਰ ਪ੍ਰਤੀ। ਇੱਥੇ ਭੈਣ ਡਾਕਟਰ ਦੇ ਆ ਕੇ ਸੀ, ਉਹਨਾਂ ਨੇ ਡਾਕਟਰ ਦੇ ਨਾਲ ਮਿਲਾਇਆ। ਡਾਕਟਰ ਦਾ ਬਹੁਤ ਵਧੀਆ ਜਿਹੜਾ ਸਮਝਾਉਣ ਦਾ ਤਰੀਕਾ ਮੈਨੂੰ ਬਹੁਤ ਵਧੀਆ ਲੱਗਿਆ। ਉਹਨਾਂ ਨੇ ਇੱਕ ਗੱਲ ਹੀ ਕਹੀ ਕਿ ਦੇਖੋ, ਟੈਨਸ਼ਨ ਕਿਸੇ ਨੂੰ ਵੀ ਹੋ ਸਕਦੀ ਆ। ਜੇ ਟੈਨਸ਼ਨ ਬੱਚੇ ਨੂੰ ਹੋਊਗੀ ਤਾਂ ਉਹ ਸਟੱਡੀ ਦੀ ਹੋਊਗੀ, ਜੇ ਵੱਡੇ ਨੂੰ ਹੋਊਗੀ, ਮੈਰਿਜ ਤੋਂ ਬਾਅਦ ਹੋਊਗੀ, ਤਾਂ ਉਹ ਆਪਣੇ ਘਰੇਲੂ ਕੰਮਕਾਰਾਂ, ਕਬੀਲਦਾਰੀ ਦੇ ਕੰਮਾਂ ਦੇ ਵਿੱਚ ਕਿਸੇ ਨੂੰ ਵੀ ਕੋਈ ਵੀ ਟੈਨਸ਼ਨ ਹੋ ਸਕਦੀ ਆ, ਆਪਣੇ ਬੱਚਿਆਂ ਪ੍ਰਤੀ ਵੀ ਹੋ ਸਕਦੀ ਹੈ, ਕਿਸੇ ਵੀ ਗੱਲ ਤੋਂ ਹੋ ਸਕਦੀ ਆ। ਜੇ ਤਾਂ ਆਪਾਂ ਇਸ ਗੱਲ ਨੂੰ ਛੋਟੀ ਕਰਕੇ ਮੰਨ ਲਵਾਂਗੇ ਅਤੇ ਦਿਮਾਗ ਦੇ ਵਿੱਚੋਂ ਕੱਢ ਦੇਵਾਂਗੇ ਤਾਂ ਟੈਨਸ਼ਨ ਨਹੀਂ ਬਣੂਗੀ। ਜੇ ਆਪਾਂ ਵੱਡੀ ਮੰਨ ਕੇ ਗੱਲ ਨੂੰ ਦਿਮਾਗ ਦੇ ਵਿੱਚ ਰੱਖਾਂਗੇ ਤਾਂ ਉਹ ਟੈਨਸ਼ਨ ਹੀ ਬਣੂਗੀ। ਡਾਕਟਰ ਸਾਹਿਬ ਦਾ ਕਹਿਣਾ ਇਹ ਸੀ। ਉਹਨਾਂ ਨੇ ਆਪਣੀ ਦਵਾਈ ਦੇ ਨਾਲ ਇਹਨਾਂ ਦਾ ਇਲਾਜ ਸ਼ੁਰੂ ਕੀਤਾ। ਭੈਣ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਆ। ਇੱਥੋਂ ਹੀ ਹਸਪੀਟਲ ਦੇ ਵਿੱਚੋਂ ਭੈਣ ਨੇ ਲੇਡੀਜ਼ ਡਾਕਟਰ ਤੋਂ ਸਕਿਨ ਦਾ ਜਿਹੜਾ ਕੋਈ ਆਪਣਾ ਟਰੀਟਮੈਂਟ ਉਹ ਵੀ ਸ਼ੁਰੂ ਇੱਕ ਹੀ ਹਸਪਤਾਲ ਦੇ ਵਿੱਚੋਂ ਕੀਤਾ। ਭੈਣ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਆ। ਪਰ ਭੈਣ ਮੇਰੀ ਹੱਥ ਜੋੜ ਕੇ ਤੁਹਾਨੂੰ ਵੀ ਬੇਨਤੀ ਆ, ਜੋ ਵੀ ਗੱਲ ਹੈ ਉਹ ਤੁਸੀਂ ਸ਼ੇਅਰ ਜ਼ਰੂਰ ਕਰੋ ਜੀ। ਇੰਨੀਆਂ ਵੀਡੀਓ ਆਪਣੇ ਪ੍ਰਤੀ ਨਾ ਬਣਵਾਓ। ਬਹੁਤ ਜ਼ਿਆਦਾ ਵੀਡੀਓ ਤੁਹਾਡੇ ਪ੍ਰਤੀ ਬਣ ਚੁੱਕੀਆਂ ਵਿਊਆਂ ਦੇ ਚੱਕਰਾਂ ਦੇ ਵਿੱਚ ਹਰ ਇੱਕ ਚੈਨਲ ਵਾਲੇ, ਅਸੀਂ ਵੀ ਚੈਨਲ ਵਾਲਿਆਂ ਦੇ ਵਿੱਚੋਂ ਹੀ ਹਾਂ। ਜਦੋਂ ਆਪਾਂ ਨੂੰ ਪਤਾ ਹੀ ਨਹੀਂ ਵੀ ਸੱਚ ਝੂਠ ਕੀ ਆ, ਸੱਚ ਹੈ ਕੀ ਆ ਜਾਂ ਝੂਠ ਹੈ ਕੀ ਆ। ਠੀਕ ਹੈ ਜੀ। ਤੁਸੀਂ ਆਪਣੀ ਜ਼ਬਾਨ ਦੇ ਵਿੱਚੋਂ ਭੈਣੇ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕਰੋ। ਜੇ ਤੁਸੀਂ ਆਪਣੇ ਚੈਨਲ ਬਣਾਇਆ, ਆਪਣੇ ਚੈਨਲ 'ਤੇ ਆਪਣੀ ਟੈਨਸ਼ਨ ਬਾਰੇ ਦੱਸਿਆ ਤਾਂ ਹੀ ਸਾਰਿਆਂ ਨੂੰ ਪਤਾ ਲੱਗਿਆ। ਦੇਖੋ, ਕਿਸੇ ਨੂੰ ਕਿਸੇ ਬਾਰੇ ਕੁਛ ਵੀ ਨਹੀਂ ਪਤਾ ਹੁੰਦਾ, ਆਪਾਂ ਕੋਈ ਵੀ ਅੰਦਾਜ਼ਾ ਆਪਣੀ ਜ਼ਬਾਨ ਦੇ ਵਿੱਚੋਂ ਨਹੀਂ ਲਗਾ ਸਕਦੇ। ਪਰ ਮੇਰੀ ਹੱਥ ਜੋੜ ਕੇ ਭੈਣ ਤੁਹਾਨੂੰ ਬੇਨਤੀ ਹੈ, ਜੋ ਵੀ ਗੱਲਬਾਤ ਆ ਸੋ ਸਾਡੇ ਨਾਲ ਆਪਣਾ ਪਰਿਵਾਰ ਸਮਝ ਕੇ ਸ਼ੇਅਰ ਜ਼ਰੂਰ ਕਰੋ ਜੀ।
ਹਾਂਜੀ, ਤਾਂ ਕਿ ਸਾਰਿਆਂ ਨੂੰ ਆਪਣੀ ਜ਼ਬਾਨ ਦੇ ਵਿੱਚੋਂ ਜਵਾਬ ਜ਼ਰੂਰ ਦੇ ਦਿਓ ਭੈਣੇ, ਸਾਰਿਆਂ ਨੂੰ ਆਪਣੇ ਸਵਾਲਾਂ ਦੇ ਜਵਾਬ ਮਿਲ ਸਕਣ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਕੋਈ ਭੈਣੇ ਗਲਤ ਬੋਲਿਆ ਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਚਾਹਾਂਗੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।